ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੈਲੋ ਜੀ, ਸਤਿ ਸ਼੍ਰੀ ਅਕਾਲ। ਠੀਕ ਹੋ? ਅੱਜ ਆਪਾਂ ਪ੍ਰਿੰਟਡ ਸੂਟ ਦਿਖਾਵਾਂਗੇ। ਪ੍ਰਿੰਟਡ ਸੂਟ ਦੀ ਬਹੁਤ ਮੰਗ ਆ ਰਹੀ ਸੀ, ਇਸ ਕਰਕੇ ਆਪਾਂ ਹੁਣ ਪ੍ਰਿੰਟਡ ਸੂਟ ਹੀ, ਅੱਜ ਦੀ ਲਾਈਵ ਸਪੈਸ਼ਲ ਪ੍ਰਿੰਟਡ ਸੂਟਾਂ ਲਈ ਹੋਊਗੀ। ਜਿਹੜਾ ਵੀ PRINT ਤੁਹਾਨੂੰ ਪਸੰਦ ਆਊਗਾ, ਉਹਦਾ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਤੁਸੀਂ ਸੈਂਡ ਕਰ ਸਕਦੇ ਹੋ। ਮੈਂ ਬਿਲਕੁਲ ਵਧੀਆ ਜੀ। ਹੈਲੋ ਜੀ, ਤੁਸੀਂ ਕਿਵੇਂ ਹੋ? ਸਤਿ ਸ਼੍ਰੀ ਅਕਾਲ ਜੀ। ਕਰਦੇ ਆਪਾਂ ਅੱਜ ਦੀ ਲਾਈਵ ਨੂੰ ਸਟਾਰਟ। ਤੁਹਾਡਾ ਕੋਈ ਵੀ ਕੁਐਸਚਨ ਹੋਇਆ, ਤੁਸੀਂ ਆਪਣਾ ਕੁਐਸਚਨ ਨਾਲ ਪੁੱਛ ਸਕਦੇ ਹੋ। ਇੱਕ ਮਿੰਟ। ਪਹਿਲਾ ਹੈਗਾ ਜੀ ਆਪਣਾ ਇਹ ਵਾਲਾ PRINT. ਇਸ ਤਰ੍ਹਾਂ ਪ੍ਰਿੰਟਡ ਸ਼ਰਟ ਰਹੂਗੀ, ਨਜ਼ਦੀਕ ਤੋਂ ਦੇਖ ਸਕਦੇ ਹੋ ਤੁਸੀਂ। ਮੈਂ ਤੁਹਾਨੂੰ ਦੱਸ ਦਵਾਂ, ਜਿਹੜਾ ਫੈਬਰਿਕ ਰਹੂਗਾ ਪਿਓਰ 100% ਕਾਟਨ ਦਾ ਰਹੂਗਾ, ਬਿਲਕੁਲ ਵੀ ਰੇਸ਼ਮੀ ਵਾਲਾ ਨਹੀਂ ਆਊਗਾ, ਧੋਏ ਤੋਂ ਖਰਾਬ ਨਹੀਂ ਹੋਊਗਾ। ਇੱਕ ਹੁੰਦੀ ਹੈ ਸਸਤੀ ਕਾਟਨ, ਇੱਕ ਹੁੰਦੀ ਹੈ ਵਧੀਆ ਵਾਲੀ, ਵਧੀਆ ਕੁਆਲਿਟੀ ਦੀ ਕਾਟਨ। ਆਪਾਂ ਵਧੀਆ ਕੁਆਲਿਟੀ ਦੀ ਕਾਟਨ ਹੀ ਇੱਥੇ ਯੂਜ਼ ਕੀਤੀ ਹੋਈ ਹੈ। ਤਾਂ ਜੋ ਵੀ ਜਿਹਨੇ ਵੀ ਮੰਗਵਾਉਣਾ ਹੋਏ, ਤੁਸੀਂ ਮੰਗਵਾ ਸਕਦੇ ਹੋ ਜੀ। ਇਸ ਤਰ੍ਹਾਂ ਤੁਹਾਨੂੰ ਪਹਿਲਾ ਹੈਗਾ ਆਪਣਾ ਇਹ ਵਾਲਾ PRINT, ਦੇਖ ਸਕਦੇ ਹੋ ਨਜ਼ਦੀਕ ਤੋਂ, ਬਹੁਤ ਹੀ ਸੌਫਟ PRINT ਹੈ। Thank you ਜੀ, thank you. ਅੱਗੇ ਵੀ ਮੰਗਵਾਉਂਦੇ ਰਹੋ। ਇਹ ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਹੋਇਆ ਹੋਇਆ ਹੈ ਜੀ, ਇਹ ਸੂਟ ਦਾ PRINT ਹੈ। ਇਹਦੇ ਨਾਲ ਇਸ ਤਰ੍ਹਾਂ ਕੰਟਰਾਸਟ ਤੁਹਾਨੂੰ ਬਾਟਮ ਮਿਲੂਗੀ, ਵੇਖ ਸਕਦੇ ਹੋ ਤੁਸੀਂ। ਬਸ 1 ਮਿੰਟ ਹੋਲਡ ਤੇ ਰੱਖਿਓ ਜੀ। ਸੌਰੀ, ਤੁਹਾਡਾ ਟਾਈਮ ਲੈਤਾ ਥੋੜਾ ਜਿਹਾ। ਇਹ ਤੁਸੀਂ ਵੇਖ ਸਕਦੇ ਹੋ ਇਸ ਤਰ੍ਹਾਂ, ਇਹ ਹੈਗਾ ਫਸਟ PRINT ਜੀ। ਇਸ ਤਰ੍ਹਾਂ ਪ੍ਰੋਪਰ ਲੁੱਕ ਆਊਗੀ ਤੁਹਾਡੇ ਸੂਟ ਦੀ, ਨਾਲ ਆਊਗੀ ਇਸ ਤਰ੍ਹਾਂ ਕੰਟਰਾਸਟ ਦੇ ਵਿੱਚ ਬਾਟਮ। ਇਹ ਸ਼ਰਟ ਹੈ ਜੀ, ਇਹ ਬਾਟਮ ਹੈ। 650 ਰੁਪਏ ਪ੍ਰਾਈਸ ਹੈ ਸੂਟ ਦਾ। ਸਕਰੀਨਸ਼ਾਟ ਲੈ ਕੇ ਮੰਗਵਾ ਸਕਦੇ ਹੋ। ਸਟੱਫ ਪਿਓਰ ਏਕੇ ਟੈਕਸ ਦਾ ਬਹੁਤ ਹੀ ਵਧੀਆ ਫੈਬਰਿਕ ਆ, ਲਾਈਨਿੰਗ ਦੀ ਜ਼ਰੂਰਤ ਨਹੀਂ। ਦੇਖ ਸਕਦੇ ਹੋ ਤੁਸੀਂ, 100% ਕਾਟਨ ਦਾ ਫੈਬਰਿਕ ਆਊਗਾ। ਇਹ ਹੈਗਾ ਪਹਿਲਾ ਬੋਟਲ ਗ੍ਰੀਨ ਕਲਰ। ਇਹਦੇ ਵਿੱਚ ਤੁਹਾਨੂੰ ਇਹ ਵਾਲਾ ਕਲਰ ਵੀ ਮਿਲ ਜੂਗਾ ਜੀ, ਬਲੂ ਦੇ ਸ਼ੇਡ ਦੇ ਵਿੱਚ। ਇਹ ਦੇਖ ਸਕਦੇ ਹੋ, 650 ਇਹਨਾਂ ਦਾ ਪ੍ਰਾਈਸ ਰਹੂਗਾ। ਸਕਰੀਨਸ਼ਾਟ ਲੈ ਕੇ ਤੁਸੀਂ ਮੰਗਵਾ ਸਕਦੇ ਹੋ। ਸੈਕਿੰਡ ਹੈਗਾ ਜੀ ਆਪਣਾ ਬੇਬੀ ਪਿੰਕ ਕਲਰ ਦਾ PRINT, ਦੇਖ ਸਕਦੇ ਹੋ। ਇਸ ਤਰ੍ਹਾਂ ਸ਼ਰਟ ਨੂੰ ਅਗਰ ਫੁੱਲ ਓਪਨ ਕਰਕੇ ਇਸ ਤਰ੍ਹਾਂ ਦਾ PRINT ਆਊਗਾ ਜੀ। ਇਸ ਤਰ੍ਹਾਂ ਪ੍ਰੋਪਰ ਲੁੱਕ ਆਊਗੀ ਤੁਹਾਡੇ ਸੂਟ ਦੀ। ਸ਼ਰਟ ਦੇ ਉੱਪਰ ਲੈਸਿਸ ਵਗੈਰਾ ਲਗਾ ਕੇ ਤੁਸੀਂ ਕਿਵੇਂ ਵੀ ਡਿਜ਼ਾਈਨਿੰਗ ਕਰ ਸਕਦੇ ਹੋ, ਕਿਵੇਂ ਵੀ ਤੁਸੀਂ ਲੈਸਿਸ ਲਗਾ ਸਕਦੇ ਹੋ, ਲਾਈਕ ਪੈਨਲ ਦੇ ਵਿੱਚ ਲੈਸ ਲਗਾ ਕੇ ਜਾਂ ਨੈਕ ਤੇ ਜਿਸ ਤਰ੍ਹਾਂ ਮੈਂ ਲੈਸ ਨਾਲ ਡਿਜ਼ਾਈਨ ਕੀਤਾ, ਤੁਸੀਂ ਇਸ ਤਰ੍ਹਾਂ ਵੀ ਲੈਸ ਨਾਲ ਡਿਜ਼ਾਈਨਿੰਗ ਕਰਕੇ ਕਿਵੇਂ ਵੀ ਸੂਟ ਨੂੰ ਵੀਅਰ ਕਰ ਸਕਦੇ ਹੋ। ਇਹ ਦੇਖ ਸਕਦੇ ਹੋ, ਸੈਕਿੰਡ ਹੈਗਾ ਇਹ PRINT। ਇਹਦਾ ਪ੍ਰਾਈਸ ਹੈਗਾ ਜੀ 750 ਰੁਪਏ। ਸਕਰੀਨਸ਼ਾਟ ਲੈ ਕੇ ਤੁਸੀਂ ਮੰਗਵਾ ਸਕਦੇ ਹੋ। 750 ਰੁਪਏ ਦਾ ਤੁਹਾਨੂੰ ਪ੍ਰੋਪਰ 5 ਮੀਟਰ ਪਲੇਨ ਸੂਟ ਮਿਲੂਗਾ।
ਥਰਡ ਹੈਗਾ ਜੀ ਆਪਣਾ ਇਹ ਵਾਲਾ ਸੂਟ, ਬਹੁਤ ਹੀ ਸੋਹਣਾ ਗ੍ਰੇ ਕਲਰ ਦਾ ਸੂਟ ਆ। ਇਸ ਤਰ੍ਹਾਂ ਸ਼ਰਟ ਰਹੂਗੀ ਜੀ ਪ੍ਰੋਪਰ ਗ੍ਰੇ ਕਲਰ ਦੀ, ਦੇਖ ਸਕਦੇ ਹੋ। ਨਾਲ ਇਹਦੇ ਕੰਟਰਾਸਟ ਦੇ ਵਿੱਚ ਤੁਹਾਨੂੰ ਗੋਲਡਨ ਜਿਹੀ ਸ਼ੇਡ ਦੇ ਵਿੱਚ ਇਸ ਤਰ੍ਹਾਂ ਬਾਟਮ ਮਿਲੂਗੀ, ਜਿਸ ਤਰ੍ਹਾਂ ਸੇਮ, ਹੈਲੋ ਜੀ, ਜਿਸ ਤਰ੍ਹਾਂ ਸੇਮ ਤੁਹਾਨੂੰ ਵੀਡੀਓ ਦੇ ਵਿੱਚ ਸ਼ੋ ਹੋ ਰਿਹਾ ਉਸ ਤਰ੍ਹਾਂ ਦੀ ਬਾਟਮ ਰਹੂਗੀ। ਇਸ ਤਰ੍ਹਾਂ ਹੈਗੀ ਹੈ ਜੀ ਸ਼ਰਟ। ਸਕਰੀਨਸ਼ਾਟ ਲੈ ਕੇ ਤੁਸੀਂ ਮੰਗਵਾ ਸਕਦੇ ਹੋ। 550 ਰੁਪਏ ਸੂਟ ਦਾ ਪ੍ਰਾਈਸ ਰਹੂਗਾ। 550 ਰੁਪਏ ਪ੍ਰਾਈਸ ਹੈ ਜੀ। ਇੱਕ ਇੱਕ ਪੀਸ ਹੀ ਅਵੇਲੇਬਲ ਆਪਣੇ ਕੋਲ ਇਹਨਾਂ ਦੇ ਵਿੱਚ, ਤਾਂ ਜਿਨ੍ਹਾਂ ਨੂੰ ਵੀ ਸੂਟ ਪਸੰਦ ਆਏ ਤਾਂ ਸਕਰੀਨਸ਼ਾਟ ਲੈ ਕੇ ਮੰਗਵਾ ਸਕਦੇ ਹੋ। ਫੈਬਰਿਕ ਤੁਸੀਂ ਵੇਖ ਸਕਦੇ ਹੋ ਜੀ, ਪਿਓਰ ਕਾਟਨ ਦਾ ਬਹੁਤ ਸੋਹਣਾ ਫੈਬਰਿਕ ਹੈ, ਇਹ ਵੇਖ ਸਕਦੇ ਹੋ। 550 ਰੁਪਏ ਸੂਟ ਦਾ ਪ੍ਰਾਈਸ ਰਹੂਗਾ। ਜਲਦੀ ਜਲਦੀ ਆਪਣਾ ਸਕਰੀਨਸ਼ਾਟ ਭੇਜ ਕੇ ਜਲਦੀ ਆਰਡਰ ਬੁੱਕ ਕਰਵਾਓ। ਤੁਸੀਂ ਲਾਈਵ ਦੇ ਵਿੱਚ ਵੀ ਸਕਰੀਨਸ਼ਾਟ ਭੇਜ ਸਕਦੇ ਹੋ। ਨੈਕਸਟ ਹੈਗਾ ਜੀ, ਜਿਵੇਂ ਲੜਕੀਆਂ ਨੇ ਕੋਰਡ ਸੈੱਟ ਬਣਾਉਣੇ ਆ, ਕੋਰਡ ਸੈੱਟ ਲਈ ਬਹੁਤ ਹੀ ਸੋਹਣਾ PRINT. ਇਸ ਤਰ੍ਹਾਂ ਇਹਦੇ ਕੋਰਡ ਸੈੱਟ ਜਾਂ ਸੂਟ ਤੁਸੀਂ ਕਿਵੇਂ ਬਣਾ ਸਕਦੇ ਹੋ, ਕਿਸੇ ਨੇ ਆਪਣੇ ਬੱਚੇ ਲਈ ਬਣਾਉਣਾ ਤਾਂ ਬਹੁਤ ਹੀ ਸੋਹਣਾ ਸੂਟ ਆਊਗਾ, 5 ਮੀਟਰ ਕੱਪੜਾ ਹੋਊਗਾ। ਸਕਰੀਨਸ਼ਾਟ ਲੈ ਕੇ ਤੁਸੀਂ ਮੰਗਵਾ ਸਕਦੇ ਹੋ। ਇਸ ਤਰ੍ਹਾਂ ਹੋਇਆ ਹੋਇਆ ਜੀ ਇਹ ਫੈਬਰਿਕ ਹੈ ਸੂਟ ਦਾ, ਪਿਓਰ 100% ਕਾਟਨ ਦਾ ਫੈਬਰਿਕ ਰਹੂਗਾ, ਲਾਈਨਿੰਗ ਦੀ ਨੀਡ ਨਹੀਂ ਹੈਗੀ। ਇਹਦਾ ਪ੍ਰਾਈਸ ਵੀ ਜੀ 550 ਰੁਪਏ ਰਹੂਗਾ। ਇਹਦਾ ਵੀ ਤੁਸੀਂ ਸਕਰੀਨਸ਼ਾਟ ਲੈ ਕੇ ਮੰਗਵਾ ਸਕਦੇ ਹੋ। ਨੈਕਸਟ ਹੈਗਾ ਜੀ ਆਪਣਾ ਇਹ ਵਾਲਾ ਸੂਟ। ਇਸ ਤਰ੍ਹਾਂ ਫੈਬਰਿਕ ਹੈ ਜੀ ਸੂਟ ਦਾ, ਇਹ ਰਹੂਗਾ PRINT, ਦੇਖ ਸਕਦੇ ਹੋ ਬਹੁਤ ਹੀ ਸੋਹਣਾ ਬਲੈਕ ਦੇ ਵਿੱਚ ਕੰਟਰਾਸਟਿੰਗ PRINT ਆ। ਇਸ ਤਰ੍ਹਾਂ PRINT ਹੈ ਜੀ, ਦੇਖ ਸਕਦੇ ਹੋ। ਨਾਲ ਇਹਦੇ ਕੰਟਰਾਸਟ ਦੇ ਵਿੱਚ ਬਾਟਮ ਰਹੂਗੀ, ਇਸ ਤਰ੍ਹਾਂ ਹੈਗੀ ਹੈ ਨਾਲ ਬਾਟਮ। ਇਹ ਹੈਗੀ ਹੈ ਜੀ ਸ਼ਰਟ, ਸਕਰੀਨਸ਼ਾਟ ਲੈ ਕੇ ਤੁਸੀਂ ਮੰਗਵਾ ਸਕਦੇ ਹੋ। ਇਸ ਤਰ੍ਹਾਂ ਬਾਟਮ ਰਹੂਗੀ। 750 ਰੁਪਏ ਸੂਟ ਦਾ ਪ੍ਰਾਈਸ ਹੈ ਜੀ, 750 ਰੁਪਏ ਦਾ ਪ੍ਰਾਈਸ ਰਹੂਗਾ। ਸਕਰੀਨਸ਼ਾਟ ਲੈ ਕੇ ਤੁਸੀਂ ਮੰਗਵਾ ਸਕਦੇ ਹੋ ਜਲਦੀ ਚ। ਹੈਲੋ ਜੀ, 750 ਦਾ ਪ੍ਰਾਈਸ ਰਹੂਗਾ ਜੀ। ਕਾਟਨ ਦਾ ਹੀ ਫੈਬਰਿਕ ਰਹੂਗਾ। ਮੈਂ ਫਟਾਫਟ ਤੁਹਾਨੂੰ ਸਾਰੇ PRINT ਦਿਖਾ ਦਿੰਦੀ ਹਾਂ ਕਿਉਂਕਿ ਸਪੈਸ਼ਲ ਪ੍ਰਿੰਟਡ ਸੂਟਾਂ ਲਈ ਅੱਜ ਐਕਚੁਅਲੀ ਅੱਜ ਪ੍ਰਿੰਟਡ ਸੂਟਾਂ ਦੀ ਹੀ ਲਾਈਵ ਹੈ ਜੀ, ਅੱਜ ਵਰਕ ਵਾਲੇ ਸੂਟ ਨਹੀਂ ਹੈਗੇ, ਅੱਜ ਪ੍ਰਿੰਟਡ ਸੂਟ ਨੇ। ਬਾਕੀ ਮੈਂ ਜਿਹੜੇ ਇੱਕ ਦੋ ਰੈਡੀ ਹੋਏ ਨੇ ਉਹ ਦਿਖਾਉਂਗੀ ਤੁਹਾਨੂੰ ਐਂਡ ਤੇ ਉੱਪਰ। ਨੈਕਸਟ ਹੈਗਾ ਜੀ ਆਪਣਾ ਇਹ ਵਾਲਾ PRINT, ਰਸ਼ੀਆ ਦਾ PRINT ਆ, ਦੇਖ ਸਕਦੇ ਹੋ ਤੁਸੀਂ। ਰਸ਼ੀਆ ਦਾ ਬਹੁਤ ਹੀ ਸੋਹਣਾ ਪ੍ਰੀਮੀਅਮ ਕੁਆਲਿਟੀ ਦਾ PRINT ਹੈ। ਇਸ ਤਰ੍ਹਾਂ ਹੈਗਾ ਜੀ ਸੂਟ, ਲਾਈਨਿੰਗ ਦੀ ਨੀਡ ਨਹੀਂ ਹੈਗੀ, ਬਹੁਤ ਸੋਹਣਾ ਫੈਬਰਿਕ ਹੈ। ਨਾਲ ਇਹਦੇ ਰਹੂਗੀ ਚਿਕਨ ਦੀ ਬਾਟਮ, ਇਸ ਤਰ੍ਹਾਂ ਨਾਲ ਚਿਕਨ ਦੀ ਬਾਟਮ ਆਊਗੀ। ਬਾਰਡਰ ਦੇ ਉੱਪਰ ਵਰਕ ਹੋਇਆ ਹੋਇਆ ਜੀ, ਇਸ ਤਰ੍ਹਾਂ ਬਾਰਡਰ ਦੇ ਉੱਪਰ ਚਿਕਨ ਦਾ ਉਹ ਹੈ। ਤੇ ਇਸ ਤਰ੍ਹਾਂ ਸ਼ਰਟ ਦੇ ਬਾਟਮ ਦੇ ਉੱਪਰ ਤੁਹਾਨੂੰ ਇਸ ਤਰ੍ਹਾਂ ਛੋਟੇ ਛੋਟੇ ਫੁੱਲ ਮਿਲਣਗੇ। ਇੱਥੇ ਬਾਰਡਰ ਦੇ ਉੱਪਰ ਇਹ ਬਾਰਡਰ ਆਊਗਾ ਜੀ ਸੂਟ ਦਾ, ਇਹ ਬਾਟਮ ਰਹੂਗੀ। ਇਹ ਹੈਗੀ ਹੈ ਜੀ ਸ਼ਰਟ। ਸ਼ਰਟ ਦੇ ਨਜ਼ਦੀਕ ਤੋਂ ਚੈੱਕ ਕਰ ਸਕਦੇ ਹੋ ਤੁਸੀਂ PRINT, ਬਹੁਤ ਸੋਹਣਾ ਕਲਰ ਹੈ, ਬਹੁਤ ਸੋਹਣਾ ਕੰਟਰਾਸਟ ਹੈ, ਦੇਖ ਸਕਦੇ ਹੋ। ਸਕਰੀਨਸ਼ਾਟ ਲੈ ਕੇ ਤੁਸੀਂ ਮੰਗਵਾ ਸਕਦੇ ਹੋ। 1000 ਰੁਪਏ ਦਾ ਪ੍ਰਾਈਸ ਰਹੂਗਾ ਜੀ। ਰਸ਼ੀਆ ਦਾ ਫੈਬਰਿਕ ਹੈ, ਪ੍ਰੀਮੀਅਮ ਕੁਆਲਿਟੀ ਦੇ ਵਿੱਚ ਫੈਬਰਿਕ ਰਹੂਗਾ। 1000 ਰੁਪਏ ਸੂਟ ਦਾ ਪ੍ਰਾਈਸ ਰਹੂਗਾ ਜੀ।
ਨੈਕਸਟ ਹੈਗਾ ਜੀ ਆਪਣਾ ਇਹ ਵਾਲਾ PRINT. ਇਹ ਵੀ ਰਸ਼ੀਆ ਦਾ ਫੈਬਰਿਕ ਹੀ ਰਹੂਗਾ। ਕਲਰ ਸਾਰੇ ਹੀ ਬਹੁਤ ਸੋਹਣੇ ਆ, ਇਹ ਦੇਖ ਸਕਦੇ ਹੋ। ਨੈਕਸਟ ਹੈਗਾ ਇਹ ਵਾਲਾ PRINT. ਬਸ ਇੱਕ ਮਿੰਟ ਹੋਲਡ ਰੱਖਣਾ ਜੀ, ਮੈਂ ਨੈਟਵਰਕ ਚੈੱਕ ਕਰ ਲਾਂ ਬਸ। ਹਾਂਜੀ, ਹੁਣ ਆ ਰਹੀ ਹੈ ਪ੍ਰੋਪਰ ਆਵਾਜ਼? ਇਹ ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਹੈਗਾ ਜੀ ਨੈਕਸਟ ਸ਼ਰਟ ਦਾ PRINT. ਇਹਦੇ ਨਾਲ ਵੀ ਤੁਹਾਨੂੰ ਬਾਟਮ ਮਿਲ ਜੂਗੀ ਆਫ ਵਾਈਟ ਕਲਰ ਦੀ। ਇਸ ਤਰ੍ਹਾਂ ਬਾਟਮ ਦੇ ਉੱਪਰ ਬਾਰਡਰ ਇਹ ਵਾਈਟ ਕਲਰ ਨਾਲ ਵਰਕ ਹੋਇਆ ਹੋਇਆ ਤੇ ਇਹ ਹੈਗਾ ਆਫ ਵਾਈਟ ਕਲਰ ਦਾ, ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਬਾਰਡਰ ਰਹੂਗਾ ਜੀ ਬਾਟਮ ਦਾ। ਇਹ ਹੈਗਾ ਸ਼ਰਟ ਦਾ PRINT. ਇਹਦਾ ਪ੍ਰਾਈਸ ਵੀ ਜੀ 1000 ਰੁਪਏ ਰਹੂਗਾ। ਸਕਰੀਨਸ਼ਾਟ ਲੈ ਕੇ ਮੰਗਵਾ ਸਕਦੇ ਹੋ। ਕੱਪੜਾ ਤੁਹਾਨੂੰ ਪੂਰਾ ਮਿਲੂਗਾ ਜੀ, ਕੱਪੜੇ ਦੇ ਵਿੱਚ ਤੁਹਾਨੂੰ ਕੋਈ ਉਹ ਨਹੀਂ ਆਊਗੀ, ਨਾ ਕੱਪੜੇ ਦੇ ਵਿੱਚ ਕੋਈ ਸ਼ਿਕਾਇਤ ਆਊਗੀ। ਨੈਕਸਟ ਹੈਗਾ ਜੀ ਆਪਣੇ ਇਹ ਵਾਲੇ ਸੂਟ। ਇਹ ਤੁਸੀਂ ਵੇਖ ਸਕਦੇ ਹੋ ਇਸ ਤਰ੍ਹਾਂ ਵਿੱਚ। ਨੈਕਸਟ ਹੈਗਾ ਜੀ ਇਹ ਵਾਲਾ ਸੂਟ। ਇਸ ਤਰ੍ਹਾਂ ਵਿੱਚ ਚਿਕਨ ਦਾ ਵਰਕ ਹੋਇਆ ਹੋਇਆ, ਦੇਖ ਸਕਦੇ ਹੋ ਤੁਸੀਂ। ਸ਼ਰਟ ਦੇ ਉੱਪਰ PRINT ਬਹੁਤ ਹੀ ਸੋਹਣਾ ਜੀ। ਨਾਲ ਤੁਹਾਨੂੰ ਬਾਟਮ ਮਿਲੂਗੀ ਸੈਲਫ PRINT ਦੇ ਵਿੱਚ। ਇਹ ਹੈਗੀ ਸੈਲਫ PRINT ਦੇ ਵਿੱਚ ਬਾਟਮ। ਇਸ ਤਰ੍ਹਾਂ ਹੈਗੀ ਹੈ ਜੀ ਚਿਕਨ ਦੀ ਸ਼ਰਟ। ਅੱਜ ਐਕਚੁਅਲੀ ਸ਼ਾਇਦ ਲਾਈਵ ਦੇ ਟਾਈਮ ਦਾ ਪਤਾ ਨਹੀਂ ਹੈਗਾ ਕਸਟਮਰਸ ਨੂੰ, ਇਸ ਕਰਕੇ ਘੱਟ ਜੁਆਇਨ ਹੋਏ ਆ। ਇਹ ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਚਿਕਨ ਦਾ ਵਰਕ ਹੋਇਆ ਹੋਇਆ ਜੀ ਵਿੱਚ ਸ਼ਰਟ ਦੇ, ਪਰ ਲਾਈਵ ਨੂੰ ਅਸੀਂ ਸੇਵ ਕਰ ਦਾਂਗੇ ਜੀ, ਤੁਸੀਂ ਬਾਅਦ 'ਚ ਵੀ ਦੇਖ ਸਕਦੇ ਹੋ। ਇਸ ਤਰ੍ਹਾਂ ਚਿਕਨ ਦਾ ਵਰਕ ਹੋਇਆ। ਇਹ ਰਹੂਗਾ ਜੀ ਸ਼ਰਟ ਦਾ PRINT, ਦੇਖ ਸਕਦੇ ਹੋ ਬਲੈਕ ਕਲਰ ਦੇ ਵਿੱਚ। ਇਸ ਤਰ੍ਹਾਂ ਨਾਲ ਤੁਹਾਨੂੰ ਸੈਲਫ PRINT ਦੀ ਬਾਟਮ ਮਿਲੂਗੀ। 1000 ਰੁਪਏ ਪ੍ਰਾਈਸ ਰਹੂਗਾ ਇਹਦਾ। ਸਕਰੀਨਸ਼ਾਟ ਲੈ ਕੇ ਤੁਸੀਂ ਮੰਗਵਾ ਸਕਦੇ ਹੋ ਜੀ। ਇਸ ਤਰ੍ਹਾਂ 1000 ਰੁਪਏ ਪ੍ਰਾਈਸ ਹੈ ਜੀ। ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਤੁਸੀਂ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ, ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ। ਨੈਕਸਟ ਇਹਦੇ ਵਿੱਚ ਹੈਗਾ ਜੀ ਗ੍ਰੇ ਕਲਰ। ਗ੍ਰੇ ਦੇ ਉੱਪਰ ਇਸ ਤਰ੍ਹਾਂ ਚਿਕਨ ਦਾ ਵਰਕ ਹੋ ਕੇ ਉੱਪਰ ਸੀਕੁਐਂਸ ਦਾ ਵਰਕ ਵੀ ਹੋਇਆ ਹੋਇਆ, ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਸੀਕੁਐਂਸ ਦਾ ਵਰਕ ਹੋਇਆ ਹੋਇਆ। ਹਾਂਜੀ, ਐਕਚੁਅਲੀ ਅੱਜ ਟਾਈਮ ਦਾ ਪਤਾ ਨਹੀਂ ਹੈਗਾ ਕਸਟਮਰਸ ਨੂੰ, ਇਸ ਕਰਕੇ ਮੇਬੀ ਘੱਟ ਲੋਕ ਜੁਆਇਨ ਹੋਏ ਹੈ। ਹਾਂਜੀ, ਜਿਹੜਾ ਮੇਰੇ ਸੂਟ ਵੀਅਰ ਕੀਤਾ ਹੈ ਕਾਟਨ ਦੇ ਵਿੱਚ ਅਵੇਲੇਬਲ ਹੈਗਾ। ਜੋ ਮੈਂ ਪਾਇਆ ਹੋਇਆ ਇਹ ਜਾਰਜੱਟ ਦੇ ਵਿੱਚ ਹੈ। ਇਸ ਤਰ੍ਹਾਂ ਸੈਲਫ PRINT ਦਾ ਫੈਬਰਿਕ ਹੈ ਜੀ ਬਾਟਮ ਦਾ। ਇਹ ਹੈਗੀ ਹੈ ਜੀ ਸ਼ਰਟ। ਸ਼ਰਟ ਦੇ ਉੱਪਰ ਇਸ ਤਰ੍ਹਾਂ ਚਿਕਨਕਾਰੀ ਦਾ ਵਰਕ ਹੋਇਆ ਹੋਇਆ ਤੇ ਉੱਪਰ ਸਿੱਪੀ ਨਾਲ ਵਰਕ ਹੋਇਆ ਹੋਇਆ। 1000 ਰੁਪਏ ਪ੍ਰਾਈਸ ਰਹੂਗਾ ਜੀ ਇਹਦਾ ਵੀ। ਫੈਬਰਿਕ ਪਿਓਰ 100% ਕਾਟਨ ਹੀ ਰਹੂਗਾ ਸਾਰੇ ਸੂਟਾਂ ਦਾ। ਨੈਕਸਟ ਹੈਗਾ ਜੀ ਇਹ ਵਾਲਾ ਸੂਟ। ਇਸ ਤਰ੍ਹਾਂ ਸ਼ਰਟ ਦਾ PRINT ਹੈ ਜੀ, ਦੇਖ ਸਕਦੇ ਹੋ ਤੁਸੀਂ ਨਜ਼ਦੀਕ ਤੋਂ। ਇਹ ਸ਼ਰਟ ਦਾ PRINT ਆਊਗਾ। ਹੈਲੋ ਜੀ। ਇਸ ਤਰ੍ਹਾਂ ਜੀ ਬਾਟਮ ਦੇ ਉੱਪਰ ਵਰਕ ਹੋਇਆ ਹੋਇਆ। ਇਹ ਬਾਟਮ ਵਰਕ ਵਾਲਾ ਹੈ। ਇਸ ਤਰ੍ਹਾਂ ਤੁਹਾਨੂੰ ਬਾਟਮ ਦੇ ਉੱਪਰ ਵਰਕ ਮਿਲੂਗਾ, ਨਜ਼ਦੀਕ ਤੋਂ ਚੈੱਕ ਕਰ ਸਕਦੇ ਹੋ, ਮਿਰਰ ਵਰਕ ਹੋਇਆ ਹੋਇਆ ਹੈ। ਇਹ ਬਾਟਮ ਦੇ ਉੱਪਰ ਵਰਕ ਮਿਲੂਗਾ ਤੇ ਇਸ ਤਰ੍ਹਾਂ ਰਹੂਗੀ ਜੀ ਸ਼ਰਟ। 850 ਰੁਪਏ।
850 ਰੁਪਏ ਸੂਟ ਦਾ ਪ੍ਰਾਈਸ ਹੈ ਜੀ। ਸਕਰੀਨਸ਼ਾਟ ਲੈ ਕੇ ਤੁਸੀਂ ਮੰਗਵਾ ਸਕਦੇ ਹੋ। ਨੈਕਸਟ ਹੈਗਾ ਜੀ ਇਹ ਵਾਲਾ ਸੂਟ, ਸੇਮ ਹੀ ਸ਼ਰਟ ਰਹੂਗੀ। ਜੋ ਮੇਰੇ ਵੀਅਰ ਕੀਤਾ ਹੋਇਆ ਇਹ ਵਾਲਾ ਸ਼ੋਅ ਕਰਨਾ ਜੀ, ਕਰ ਦਿੰਦੇ ਹਾਂ ਸ਼ੋਅ। ਇਹ ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਬਾਰਡਰ ਬਾਟਮ ਦੇ ਉੱਪਰ ਵਰਕ ਕੀਤਾ ਹੋਇਆ ਹੈ। ਇਹ ਬਾਟਮ ਹੈ ਜੀ, ਇਸ ਤਰ੍ਹਾਂ ਸ਼ਰਟ ਰਹੂਗੀ ਪ੍ਰਿੰਟਡ। ਇਹਦਾ ਪ੍ਰਾਈਸ ਵੀ 850 ਰੁਪਏ ਹੈ। ਇਹ ਅਵੇਲੇਬਲ ਹੈ ਜੀ, ਜੋ ਸੂਟ ਮੇਰੇ ਵੀਅਰ ਕੀਤਾ ਉਹਦੇ ਵਿੱਚ ਆਪਣੇ ਕੋਲ ਇਹ ਵਾਲਾ ਕਲਰ ਅਵੇਲੇਬਲ ਹੈ। ਜਿਹਨੇ ਵੀ ਬਾਏ ਕਰਨਾ ਤਾਂ ਕਰ ਸਕਦੇ। ਇਸ ਤਰ੍ਹਾਂ ਬਾਜੂ ਦੇ ਉੱਪਰ ਵਰਕ ਆਊਗਾ ਇਸ ਤਰ੍ਹਾਂ ਜੀ ਤੁਹਾਨੂੰ ਬੈਕ ਸਾਈਡ ਤੇ। ਇਹ ਹੈਗਾ ਜੀ ਘੇਰੇ ਦਾ ਵਰਕ, ਸੇਮ ਹੀ ਵਰਕ ਤੁਹਾਨੂੰ। ਹਾਂਜੀ, ਉਹ ਨੈਟਵਰਕ ਪ੍ਰੋਬਲਮ ਕਰਕੇ ਦਿੱਕਤ ਹੈ। ਇਹ ਤੁਸੀਂ ਵੇਖ ਸਕਦੇ ਹੋ ਘੇਰੇ ਦਾ ਵਰਕ, ਸੇਮ ਹੀ ਵਰਕ ਤੁਹਾਨੂੰ ਬਾਟਮ ਦੇ ਉੱਪਰ ਮਿਲੂਗਾ। ਨੈਕਸਟ ਹੈਗਾ ਜੀ ਆਫ ਵਾਈਟ ਕਲਰ ਦਾ PRINT. ਜਿਹੜੇ ਕਸਟਮਰਸ ਨੂੰ ਡਿਮਾਂਡ ਰਹਿੰਦੀ ਹੈ ਆਫ ਵਾਈਟ ਕਲਰ ਦੀ, ਇਹ ਦੇਖ ਸਕਦੇ ਹੋ। ਇਸ ਤਰ੍ਹਾਂ ਆਫ ਵਾਈਟ ਕਲਰ ਦੀ ਸ਼ਰਟ ਆਊਗੀ। ਬਹੁਤ ਹੀ ਸੋਹਣਾ ਫੈਬਰਿਕ ਹੈ ਸੂਟ ਦਾ, 100% ਕਾਟਨ ਦਾ ਫੈਬਰਿਕ ਹੈ। ਨਜ਼ਦੀਕ ਤੋਂ ਤੁਸੀਂ ਚੈੱਕ ਕਰ ਸਕਦੇ ਹੋ, ਇਸ ਤਰ੍ਹਾਂ ਦਾ PRINT ਹੈ ਜੀ। ਇਸ ਤਰ੍ਹਾਂ ਨਾਲ ਰਹੂਗੀ ਬਾਟਮ। ਇਹ ਕੰਟਰਾਸਟ ਅਨੀਅਨ ਸ਼ੇਡ ਦੇ ਵਿੱਚ ਆਪਾਂ ਬਾਟਮ ਕੀਤੀ ਨਾਲ ਜਿਸ ਤਰ੍ਹਾਂ ਦਾ ਤੁਹਾਨੂੰ ਸ਼ੋਅ ਹੋ ਰਿਹਾ ਕਲਰ, ਸੇਮ ਹੀ ਕਲਰ ਆਊਗਾ। ਸਕਰੀਨਸ਼ਾਟ ਲੈ ਕੇ ਤੁਸੀਂ ਮੰਗਵਾ ਸਕਦੇ ਹੋ। ਬਹੁਤ ਹੀ ਪਿਆਰਾ ਸੂਟ ਹੈ ਜੀ। 850 ਰੁਪਏ, 850 ਰੁਪਏ ਸੂਟ ਦਾ ਪ੍ਰਾਈਸ ਰਹੂਗਾ, ਸੌਰੀ, 800 ਰੁਪਏ ਸੂਟ ਦਾ ਪ੍ਰਾਈਸ ਰਹੂਗਾ ਜੀ। 800 ਰੁਪਏ ਸੂਟ ਦਾ ਪ੍ਰਾਈਸ ਹੈ। ਸਕਰੀਨਸ਼ਾਟ ਲੈ ਕੇ ਤੁਸੀਂ ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰੋ। ਨੈਕਸਟ ਪ੍ਰਿੰਟਡ ਦੇ ਵਿੱਚ ਹੈਗਾ ਜੀ ਇਹ ਵਾਲਾ PRINT. ਇਹ ਤੁਸੀਂ ਵੇਖ ਸਕਦੇ ਹੋ, ਇਹ ਸਾਰੇ ਹੀ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਰਹਿੰਦਾ ਹੈ। ਇਸ ਤਰ੍ਹਾਂ ਬਾਰਡਰ ਦੇ ਉੱਪਰ ਇਸ ਤਰ੍ਹਾਂ ਸ਼ਰਟ ਰਹੂਗੀ ਜੀ। ਇਹ ਸਾਰਾ ਆਲ ਓਵਰ ਸੂਟ ਹੈ। ਜਿਹਨੇ ਆਲ ਓਵਰ ਬਾਏ ਕਰਨਾ, ਆਲ ਓਵਰ ਵੀ ਬਾਏ ਕਰ ਸਕਦੇ ਹੈ। ਇਹਦੇ ਵਿੱਚ ਤੁਹਾਨੂੰ ਕੰਟਰਾਸਟ ਤਿੰਨ ਕਲਰਸ ਮਿਲ ਜਾਣਗੇ। ਇੱਕ ਮਿਲ ਜੂਗਾ, ਫਸਟ ਹੈਗਾ ਬਲੈਕ ਕਲਰ, ਸੈਕਿੰਡ ਹੈਗਾ ਮਜੈਂਟਾ ਕਲਰ। ਮਜੈਂਟਾ ਕਲਰ ਦੇ ਨਾਲ ਇਸ ਤਰ੍ਹਾਂ ਬਾਵਾ ਕਲਰ ਦੀ ਬਾਟਮ ਹੈ। ਇਹ ਮਜੈਂਟਾ ਕਲਰ ਮਿਲ ਜੂਗਾ ਜੀ। ਥਰਡ ਤੁਹਾਨੂੰ ਇਹਦੇ ਵਿੱਚ ਮਿਲ ਜੂਗਾ ਇਹ ਰਾਇਲ ਬਲੂ ਕਲਰ। ਇਹ ਤਿੰਨੋਂ ਕਲਰਸ ਮਿਲ ਜਾਣਗੇ। ਫਸਟ ਹੈਗਾ black colour, second magenta colour, third ਹੈਗਾ ਰਾਇਲ ਬਲੂ ਕਲਰ। ਕੋਈ ਵੀ ਤੁਸੀਂ ਪਰਚੇਸ ਕਰ ਸਕਦੇ ਹੋ। 800 ਰੁਪਏ ਦਾ ਪ੍ਰਾਈਸ ਹੈ ਜੀ। ਸਕਰੀਨਸ਼ਾਟ ਲੈ ਕੇ ਮੰਗਵਾ ਸਕਦੇ ਹੋ। First royal blue colour, second magenta colour, hello ਜੀ, ਥਰਡ ਹੈਗਾ ਜੀ ਆਪਣਾ ਇਹ ਵਾਲਾ ਕਲਰ, ਬਲੈਕ ਕਲਰ। ਨੈਕਸਟ ਹੈਗਾ ਜੀ ਆਪਣਾ ਇਹ ਵਾਲਾ PRINT. ਇਸ ਤਰ੍ਹਾਂ ਸ਼ਰਟ ਹੈਗੀ ਹੈ ਜੀ। ਇਸ ਤਰ੍ਹਾਂ ਸ਼ਰਟ ਦੇ ਉੱਪਰ ਸ਼ਰਟ ਦਾ PRINT ਆਊਗਾ। ਇਸ ਤਰ੍ਹਾਂ ਹੈਗੀ ਹੈ ਬਾਟਮ। ਹਾਂਜੀ, ਨੈਟਵਰਕ ਪ੍ਰੋਬਲਮ ਕਰਕੇ, ਇਸ ਕਰਕੇ ਲਾਈਵ ਅਸੀਂ ਪ੍ਰਿੰਟਡ ਦੀ ਕਰਕੇ ਜਲਦੀ ਫਟਾਫਟ ਕਲੋਜ਼ ਕਰ ਦਾਂਗੇ। ਇਸ ਤਰ੍ਹਾਂ ਹੈਗੀ ਹੈ ਜੀ ਬਾਟਮ, ਇਹ ਤੁਸੀਂ ਵੇਖ ਸਕਦੇ ਹੋ।
ਹਾਂਜੀ, ਨੈਟਵਰਕ ਪ੍ਰੋਬਲਮ ਕਰਕੇ ਹੀ ਅੱਜ ਅਸੀਂ ਲਾਈਵ ਨੂੰ ਜਲਦੀ ਹੀ ਖਤਮ ਕਰ ਦਾਂਗੇ, ਇਸ ਕਰਕੇ ਲੋਕ ਵੀ ਨਹੀਂ ਜੁਆਇਨ ਹੋ ਪਾ ਰਹੇ। ਜਲਦੀ ਬਸ ਸੇਵ ਕਰ ਦਾਂਗੇ, ਤੁਸੀਂ ਲਾਈਵ ਐਂਡ ਹੋਣ ਤੋਂ ਬਾਅਦ ਚੈੱਕ ਕਰ ਲਿਓ ਜੀ। ਇਹ ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਸ਼ਰਟ ਰਹੂਗੀ, ਇਸ ਤਰ੍ਹਾਂ ਹੈਗੀ ਹੈ ਜੀ ਬਾਟਮ। ਬਾਟਮ ਦੇ ਉੱਪਰ ਇਸ ਤਰ੍ਹਾਂ ਵਰਕ ਹੋਇਆ ਹੋਇਆ, ਬਹੁਤ ਹੀ ਪਿਆਰਾ ਸੂਟ ਆ। 850 ਰੁਪਏ ਦਾ ਪ੍ਰਾਈਸ ਰਹੂਗਾ, ਸਕਰੀਨਸ਼ਾਟ ਲੈ ਕੇ ਮੰਗਵਾ ਸਕਦੇ ਹੋ। ਸਟੱਫ A1 quality ਦੇ ਵਿੱਚ ਰਹੂਗਾ, ਸਟੱਫ ਤਾਂ ਤੁਹਾਨੂੰ ਪਤਾ ਹੀ ਹੈ, ਸਟੱਫ ਤੇ ਕੋਈ ਵੀ ਦਿੱਕਤ ਨਹੀਂ ਆਊਗੀ। ਨੈਕਸਟ ਹੈਗਾ ਜੀ ਪ੍ਰਿੰਟਡ ਦੇ ਵਿੱਚ ਇਹ ਵਾਲਾ ਸੂਟ। ਇਸ ਤਰ੍ਹਾਂ ਹੈਗੀ ਹੈ ਜੀ ਸ਼ਰਟ, ਇਹ ਸ਼ਰਟ ਦੇ PRINT ਹੋਣਗੇ ਜੀ। ਇਹ ਸ਼ਰਟ ਆਊਗੀ ਇਸ ਤਰ੍ਹਾਂ, ਨਜ਼ਦੀਕ ਤੋਂ ਦੇਖ ਸਕਦੇ ਹੋ। ਇਸ ਤਰ੍ਹਾਂ ਬਾਟਮ ਹੈ ਜੀ, ਪਿਓਰ 100% ਕਾਟਨ ਦੇ ਵਿੱਚ ਬਾਟਮ ਹੈ। ਇਸ ਤਰ੍ਹਾਂ ਬਾਟਮ ਦੇ ਉੱਪਰ ਵਰਕ ਹੋਇਆ ਹੋਇਆ ਦੇਖ ਸਕਦੇ ਹੋ ਤੁਸੀਂ। ਪ੍ਰਾਈਸ ਇਹਦਾ ਰਹੂਗਾ 850 ਰੁਪਏ, ਸਕਰੀਨਸ਼ਾਟ ਲੈ ਕੇ ਤੁਸੀਂ ਮੰਗਵਾ ਸਕਦੇ ਹੋ। ਬਸ ਅਸੀਂ ਲਾਈਵ ਨੂੰ ਸੇਵ ਕਰ ਦਾਂਗੇ ਜੀ ਜਲਦੀ ਜਲਦੀ ਕੈਂਸਲ ਕਰਕੇ, ਕਿਉਂਕਿ ਨੈਟਵਰਕ ਪ੍ਰੋਬਲਮ ਬਹੁਤ ਆ ਰਹੀ ਹੈ। ਤੁਸੀਂ ਲਾਈਵ ਐਂਡ ਹੋਣ ਤੋਂ ਬਾਅਦ ਚੈੱਕ ਕਰ ਸਕਦੇ ਹੋ। ਸੇਵ ਕਰ ਦਾਂਗੇ ਜੀ ਲਾਈਵ ਨੂੰ। ਨੈਕਸਟ ਹੈਗਾ ਜੀ ਇਹ ਵਾਲਾ ਸੂਟ। ਇਸ ਤਰ੍ਹਾਂ ਹੈਗੀ ਹੈ ਜੀ ਸ਼ਰਟ। ਇਹ ਸ਼ਰਟ ਦੇ ਉੱਪਰ ਇਹ ਇਸ ਤਰ੍ਹਾਂ ਬਾਰਡਰ ਦੇ ਉੱਪਰ ਉਹ ਲਗਾਇਆ ਹੋਇਆ ਜੀ ਆਪਾਂ ਪੈਚ, ਔਰਗੈਂਜ਼ਾ ਦਾ ਪੈਚ। ਇਸ ਤਰ੍ਹਾਂ ਹੈਗੀ ਹੈ ਬਾਟਮ, ਇਹ ਬਾਟਮ ਤੇ ਵਰਕ ਆਊਗਾ। 750 ਰੁਪਏ ਸੂਟਾਂ ਦਾ ਪ੍ਰਾਈਸ ਹੈ, ਸਕਰੀਨਸ਼ਾਟ ਲੈ ਕੇ ਮੰਗਵਾ ਸਕਦੇ ਹੋ। 750 ਦਾ ਪ੍ਰਾਈਸ ਰਹੂਗਾ ਜੀ ਸੂਟ ਦਾ। ਇਸ ਤਰ੍ਹਾਂ PRINT ਰਹੂਗਾ, ਇਸ ਤਰ੍ਹਾਂ ਹੈਗਾ ਜੀ ਇਹ ਬਾਰਡਰ, ਪੈਚ ਵਰਕ ਹੋਇਆ ਹੋਇਆ। ਇਹ ਹੈਗੀ ਹੈ ਬਾਟਮ ਇਹਦੀ। ਸਕਰੀਨਸ਼ਾਟ ਲੈ ਕੇ ਤੁਸੀਂ ਜਲਦੀ ਜਲਦੀ ਆਰਡਰ ਬੁੱਕ ਕਰੋ। ਨੈਕਸਟ ਤੁਹਾਨੂੰ ਮਿਲ ਜੂਗਾ ਇਹ ਵਾਲਾ ਸੂਟ। ਇਸ ਤਰ੍ਹਾਂ ਇਹਦੇ ਵੀ ਆਪਾਂ ਔਰਗੈਂਜ਼ਾ ਦਾ ਪੈਚ ਲਗਾਇਆ ਹੋਇਆ, ਇਸ ਤਰ੍ਹਾਂ ਪੈਚ ਲੱਗਿਆ ਹੋਊਗਾ ਜੀ। ਇਹ ਰਹੂਗੀ ਨਾਲ ਬਾਟਮ। ਪ੍ਰਾਈਸ ਇਹਦਾ ਰਹੂਗਾ 600 ਰੁਪਏ, ਸਕਰੀਨਸ਼ਾਟ ਲੈ ਕੇ ਮੰਗਵਾ ਸਕਦੇ ਹੋ। 600 ਰੁਪਏ ਸੂਟ ਦਾ ਪ੍ਰਾਈਸ ਰਹੂਗਾ। ਫੈਬਰਿਕ ਬਹੁਤ ਹੀ ਸੋਹਣਾ, A1 quality ਦੇ ਵਿੱਚ ਆਪਾਂ ਫੈਬਰਿਕ ਯੂਜ਼ ਕੀਤਾ ਹੋਇਆ, ਫੈਬਰਿਕ ਦੀ ਤੁਹਾਨੂੰ ਕੋਈ ਵੀ ਦਿੱਕਤ ਨਹੀਂ ਆਊਗੀ। ਨੈਕਸਟ ਹੈਗਾ ਜੀ ਇਹ ਵਾਲਾ ਸੂਟ। ਇਸ ਤਰ੍ਹਾਂ ਤੁਹਾਨੂੰ ਸ਼ਰਟ ਦੇ ਉੱਪਰ ਨਿੱਕੀ ਨਿੱਕੀ ਫਲਾਵਰਸ ਵਾਲਾ PRINT ਮਿਲੂਗਾ, ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਤੁਹਾਨੂੰ ਬਾਟਮ ਦੇ ਉੱਪਰ ਪੈਚ ਵਰਕ ਮਿਲੂਗਾ, ਬਾਟਮ ਤੇ ਪੈਚ। ਆਵਾਜ਼ ਨਹੀਂ ਆ ਰਹੀ ਜੀ, ਇੱਕ ਵਾਰ ਇਸ ਤਰ੍ਹਾਂ ਕਲੀਅਰ ਕਰੋਗੇ, ਆਵਾਜ਼ ਨਹੀਂ ਆ ਰਹੀ? I think so ਆਵਾਜ਼ ਆ ਰਹੀ ਹੈ। ਇੱਕ ਮਿੰਟ ਜੀ, ਮੈਂ ਚੈੱਕ ਕਰਦੀ ਹਾਂ। ਹੁਣ ਆ ਰਹੀ ਹੈ ਜੀ ਆਵਾਜ਼? ਪਲੀਜ਼ ਇੱਕ ਵਾਰ ਦੱਸ ਦਿਓ, ਆਵਾਜ਼ ਆ ਰਹੀ ਹੈ ਹੁਣ? ਇਸ ਤਰ੍ਹਾਂ ਹੈਗੀ ਹੈ ਜੀ ਬਾਟਮ, ਇਹ ਦੇਖ ਸਕਦੇ ਹੋ ਬਾਟਮ ਦੇ ਉੱਪਰ ਵਰਕ। ਹਾਂਜੀ ਠੀਕ ਹੈ, ਇਹ ਬਾਟਮ ਦੇ ਉੱਪਰ ਪੈਚ ਵਰਕ ਹੋਇਆ ਹੋਇਆ, ਠੀਕ ਹੈ ਜੀ। ਇਹ ਬਾਟਮ ਦੇ ਉੱਪਰ ਪੈਚ ਵਰਕ ਹੋਇਆ ਹੋਇਆ। ਪਿਛਲੇ ਸੂਟ ਦਾ ਪ੍ਰਾਈਸ ਸੀਗਾ ਜੀ 600 ਰੁਪਏ। ਅਗਰ ਕਿਸੇ ਨੂੰ ਨਹੀਂ ਸਮਝ ਆ ਰਿਹਾ ਤਾਂ 600 ਰੁਪਏ ਪ੍ਰਾਈਸ ਸੀਗਾ ਪਿਛਲੇ ਸੂਟ ਦਾ। ਇਹਦਾ ਪ੍ਰਾਈਸ ਹੈਗਾ ਜੀ 850 ਰੁਪਏ, ਪੈਚ ਵਰਕ ਹੋਇਆ ਹੋਇਆ। ਹਾਂਜੀ, ਪਿਛਲੇ ਸੂਟ ਦਾ 600 ਰੁਪਏ ਪ੍ਰਾਈਸ ਸੀਗਾ। ਦੇਖ ਸਕਦੇ ਹੋ, ਇਸ ਤਰ੍ਹਾਂ ਦਾ ਸੂਟ ਹੈ ਜੀ, ਨਜ਼ਦੀਕ ਤੋਂ ਬਹੁਤ ਸੋਹਣਾ ਫੈਬਰਿਕ ਹੈ। ਇਸ ਤਰ੍ਹਾਂ ਪੈਚ ਵਰਕ ਹੋਊਗਾ, ਪਲੇਨ ਬਾਟਮ ਰਹੂਗੀ। ਬਾਟਮ ਤੁਹਾਨੂੰ ਸੈਲਫ PRINT ਦੇ ਵਿੱਚ ਮਿਲ ਜੂਗੀ, ਬਾਟਮ ਤੇ ਵਰਕ ਰਹੂਗਾ। ਉਹ ਸੌਰੀ, ਇਹਦਾ ਪ੍ਰਾਈਸ 600 ਨਹੀਂ 800 ਰੁਪਏ ਹੈ, ਕਿਉਂਕਿ ਇਹਦੇ ਬਾਟਮ ਤੇ ਵਰਕ ਨਹੀਂ ਦੇਖਿਆ ਸੀ ਮੈਂ। 800 ਰੁਪਏ ਪ੍ਰਾਈਸ ਹੈ ਜੀ ਇਹ ਸੂਟ ਦਾ। ਇਹਦਾ ਪ੍ਰਾਈਸ ਹੈਗਾ ਜੀ 850 ਰੁਪਏ। ਦੇਖ ਸਕਦੇ ਹੋ, ਇਸ ਤਰ੍ਹਾਂ ਨਿੱਕੀ ਨਿੱਕੀ ਬੂਟੀ ਵਾਲਾ ਸ਼ਰਟ ਦਾ PRINT ਰਹੂਗਾ।
ਇਸ ਤਰ੍ਹਾਂ ਬਾਟਮ ਦੇ ਉੱਪਰ ਵਰਕ ਆਊਗਾ ਜੀ, ਪੈਚ ਵਰਕ। ਇਹਦਾ ਪ੍ਰਾਈਸ ਵੀ ਜੀ 850 ਰਹੂਗਾ। ਬਸ ਜੀ, ਅਸੀਂ ਲਾਈਵ ਅੱਜ ਐਂਡ ਹੀ ਕਰਨ ਲੱਗੇ ਹਾਂ। ਥੋੜੀ ਜਿਹੀ ਲਾਈਵ ਕੀਤੀ ਹੈ ਕਿਉਂਕਿ ਮੈਨੂੰ ਆਏਂ ਸੀ ਫਟਾਫਟ PRINT ਦਿਖਾ ਦਾਂ, ਨੈਟਵਰਕ ਪ੍ਰੋਬਲਮ ਬਹੁਤ ਆ ਰਹੀ ਹੈ ਅੱਜ। ਨੈਕਸਟ ਹੈਗਾ ਜੀ ਇਹ ਵਾਲਾ PRINT. ਇਸ ਤਰ੍ਹਾਂ ਸ਼ਰਟ ਦੇ ਉੱਪਰ ਦਾ PRINT ਹੈ, ਦੇਖ ਸਕਦੇ ਹੋ ਤੁਸੀਂ, ਅਲੱਗ-ਅਲੱਗ ਕਲਰ ਦੇ ਕੰਟਰਾਸਟ ਦਾ। ਇਸ ਤਰ੍ਹਾਂ ਤੁਹਾਨੂੰ ਇਹਦੀ ਬਾਟਮ ਮਿਲੂਗੀ। ਬਾਟਮ ਦੇ ਉੱਪਰ ਇਸ ਤਰ੍ਹਾਂ ਆਪਾਂ ਪੈਚ ਵਰਕ ਕੀਤਾ, ਬਹੁਤ ਹੀ ਪਿਆਰਾ। ਇਹ ਪੈਚ ਵਰਕ ਤੁਹਾਨੂੰ ਬਾਟਮ ਦੇ ਉੱਪਰ ਮਿਲੂਗਾ। ਇਹ ਰਹੂਗਾ ਜੀ ਸ਼ਰਟ ਦਾ PRINT. 850 ਰੁਪਏ ਪ੍ਰਾਈਸ ਹੈ। ਸਕਰੀਨਸ਼ਾਟ ਲੈ ਕੇ ਮੰਗਵਾ ਸਕਦੇ ਹੋ। ਫੈਬਰਿਕ ਤੁਹਾਨੂੰ ਪਤਾ ਹੀ ਹੈ ਆਪਣੇ A1 quality ਦੇ ਵਿੱਚ ਹੁੰਦਾ ਪ੍ਰੋਪਰ। ਬਹੁਤ ਸੋਹਣਾ ਆਪਾਂ ਮੋਹਰ ਵਾਲਾ ਫੈਬਰਿਕ ਯੂਜ਼ ਕੀਤਾ। ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਆਰਡਰ ਬੁੱਕ ਕਰੋ। ਇੱਕ ਸੂਟ ਮੈਂ ਤੁਹਾਨੂੰ ਲਾਸਟ ਤੇ ਦਿਖਾਉਣ ਜਾ ਰਹੀ ਹਾਂ। ਇਹ ਵਾਲੇ ਸੂਟ ਜੀ ਹੁਣ ਹੋ ਚੁੱਕੇ ਆ ਰੈਡੀ। ਉਦਣ ਵੀ ਹੋ ਗਏ ਸੀ ਰੈਡੀ, ਪਰ ਉਹ ਆਊਟ ਆਫ ਸਟਾਕ ਬਹੁਤ ਜਲਦੀ ਹੋ ਗਏ ਸੀ, ਲਾਈਵ ਦੇ ਵਿੱਚ ਸ਼ੋਅ ਕਰਨ ਦਾ ਮੌਕਾ ਹੀ ਨਹੀਂ ਮਿਲਿਆ। ਦੇਖ ਸਕਦੇ ਹੋ, ਨੈਕ ਦੇ ਉੱਪਰ ਇਸ ਤਰ੍ਹਾਂ ਵਰਕ ਮਿਲੂਗਾ। ਪਿਓਰ 100% ਪ੍ਰੀਮੀਅਮ ਕੁਆਲਿਟੀ ਦਾ ਸਟੱਫ ਆ। ਇਹ ਨੈਕ ਦਾ ਵਰਕ ਆ ਗਿਆ ਜਿਸ ਤਰ੍ਹਾਂ ਤੁਹਾਨੂੰ ਘੇਰੇ ਦੇ ਉੱਪਰ ਵਰਕ ਮਿਲੂਗਾ। ਇਹ ਹੈਗਾ ਜੀ ਇਹਦੇ ਨਾਲ ਬਾਹਾਂ ਦਾ ਵਰਕ, ਇਹ ਬਾਹਾਂ ਤੇ ਵਰਕ ਕੀਤਾ ਹੈ। ਇਸ ਤਰ੍ਹਾਂ ਨਾਲ ਰਹੂਗੀ ਬਾਟਮ ਕੰਟਰਾਸਟ ਦੇ ਵਿੱਚ ਤੇ ਬਾਟਮ ਉੱਪਰ ਵੀ ਤੁਹਾਨੂੰ ਸੇਮ ਹੀ ਵਰਕ ਮਿਲੂਗਾ, ਜਿਸ ਤਰ੍ਹਾਂ ਆਪਾਂ ਬਾਹਾਂ ਤੇ ਪੌਂਚਿਆਂ ਦੇ ਉੱਪਰ ਕੀ ਬਾਹਾਂ ਤੇ ਘੇਰੇ ਦੇ ਉੱਪਰ ਕੀਤਾ ਹੋਇਆ। ਪ੍ਰਾਈਸ ਇਹਦਾ ਰਹੂਗਾ 1450 ਰੁਪਏ। ਸਕਰੀਨਸ਼ਾਟ ਲੈ ਕੇ ਤੁਸੀਂ ਮੰਗਵਾ ਸਕਦੇ ਹੋ ਜੀ। 1450 ਪ੍ਰਾਈਸ ਰਹੂਗਾ। ਇਸ ਤਰ੍ਹਾਂ ਦਾ ਵਰਕ ਆ, 100% ਬਰਬਰੀ ਕਾਟਨ ਪ੍ਰੀਮੀਅਮ ਕੁਆਲਿਟੀ ਦਾ ਸਟੱਫ ਰਹੂਗਾ। ਸਕਰੀਨਸ਼ਾਟ ਲੈ ਕੇ ਆਪਣਾ ਜਲਦੀ ਜਲਦੀ ਆਰਡਰ ਬੁੱਕ ਕਰੋ। ਬਾਕੀ ਅੱਜ ਲਈ ਇੰਨਾ ਹੀ। ਨੈਟਵਰਕ ਪ੍ਰੋਬਲਮ ਬਹੁਤ ਆ ਰਹੀ ਸੀ, ਇਸ ਕਰਕੇ ਅਸੀਂ ਲਾਈਵ ਨੂੰ ਅੱਗੇ ਕੰਟੀਨਿਊ ਨਹੀਂ ਕਰ ਸਕਦੇ। ਇਹ ਹੈਗੇ ਜੀ ਪ੍ਰਿੰਟਡ ਸੂਟ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ, ਸਕਰੀਨਸ਼ਾਟ ਲੈ ਕੇ ਸਾਡੇ WhatsApp number 8847600249 ਤੇ ਭੇਜੋ। ਬਾਕੀ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆਪਣਾ ਕੀਮਤੀ ਸਮਾਂ ਦੇ ਕੇ ਸਾਡੀ ਲਾਈਵ ਨਾਲ ਜੁਆਇਨ ਹੋਣ ਲਈ।